ਇਹ ਲੰਗਰ ਸਭ ਤੋਂ ਪਹਿਲੇ ਤਾਂ ਸਾਰੇ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਔਰ ਅਸੀਂ ਫਤਿਹ ਬੁਲਾਉਂਦੇ ਇਸ ਪੁਰਬ ਦੇ ਉੱਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਸਾਰੇ ਮੀਡੀਅਮ ਚੈਨਲ ਦੇ ਥਰੂ ਕਲਗੀਧਰ ਪਾਤਸ਼ਾਹ ਦਾ ਇਹ ਰਚਾਇਆ ਕੌਤਕ ਹੋਲਾ ਮਹੱਲਾ, ਜੋ ਆਨੰਦਾਂ ਦੀ ਪੁਰੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਬੜੀ ਸ਼ਰਧਾ ਦੇ ਨਾਲ ਪੰਥ ਮਨਾਉਂਦਾ ਹੈ। ਸੋ ਉਸ ਤਖਤ ਸਾਹਿਬ ਨੂੰ ਦਰਸ਼ਨ ਕਰਨ ਜਾਣ ਵਾਲੀਆਂ ਸੰਗਤਾਂ ਦੇ ਵਾਸਤੇ, ਉਹਨਾਂ ਦੇ ਜੀ ਆਇਆਂ ਵਾਸਤੇ ਜਾਂਦੀਆਂ ਤੇ ਅੱਜ ਵਾਪਸ ਆ ਰਹੀਆਂ ਸੰਗਤਾਂ, ਉਹਨਾਂ ਵਾਸਤੇ ਇਹ ਲੰਗਰ ਨਗਰ ਪਿੰਡ ਭੁੱਲੇ ਚੱਕ ਵੱਲੋਂ ਸਮੂਹ ਸੰਗਤ ਅੱਜ ਜਿੰਨੀਆਂ ਸਾਡੀਆਂ ਕਲੋਨੀਆਂ ਨਾਲ ਪੈਂਦੀਆਂ ਹਨ, ਇਲਾਕੇ ਦੀ ਲਾਗੇ ਸੰਗਤ ਦਾ ਵੀ ਕਾਫੀ ਸਹਿਯੋਗ ਹੈ ਇਹਦੇ ਵਿੱਚ। ਉਹ ਸੰਗਤਾਂ ਦੀ ਜੀ ਆਇਆਂ ਜਿਹੜੇ ਦਰਸ਼ਨ ਕਰਕੇ ਆ ਰਹੀਆਂ, ਉਹਨਾਂ ਵਾਸਤੇ ਇਹ ਲੰਗਰ ਸਜਾਇਆ ਜਾਂਦਾ ਔਰ ਤਕਰੀਬਨ 15 ਸਾਲ ਤੋਂ ਅਸੀਂ ਲਗਾਤਾਰ ਇਹ ਇਸ ਗਰਾਊਂਡ ਦੇ ਵਿੱਚ ਜਿਹੜਾ ਇਹ ਲੰਗਰ ਸਜ ਰਿਹਾ ਵਾ।
ਕਾਹਦਾ ਕਾਹਦਾ ਲੰਗਰ ਲਗਾਇਆ ਗਿਆ ਜੀ?
ਲੰਗਰ ਦੇ ਵਿੱਚ ਤੇ ਬੇਅੰਤ ਪ੍ਰਕਾਰ ਦੀ ਸਰਧਾ ਵਾ ਜਨਤਾ ਦੀ, ਪਤਾ ਨਹੀਂ, ਇਹ ਤਾਂ ਅਸੀਂ ਉਹਦੇ ਲਈ ਕਹਿ ਨਹੀਂ ਸਕਦੇ ਕਿਉਂਕਿ ਨਾ ਤੇ ਸੰਗਤ ਦਾ ਆਈਡੀਆ ਹੁੰਦਾ ਤੇ ਨਾ ਸ਼ਰਧਾਵਾਨ ਜਿਹੜੇ ਲੋਕ ਸਮਾਨ ਲੈ ਕੇ ਇੱਥੇ ਆਉਂਦੇ ਆ, ਕਿਹੜੀ ਕਿਹੜੀ ਚੀਜ਼ ਆ ਇਹਦੇ ਵਿੱਚ। ਆ ਕੋਲਡ ਡਰਿੰਕ, ਆ ਚੀਜ਼ਾਂ ਦਾ ਤੇ ਅਣਗਿਣਤ ਹੈ ਤੇ ਵਰਤਾਇਆ ਨਹੀਂ ਜਾ ਰਿਹਾ ਹੈ ਨਾ, ਕਿੰਨੀ ਸੰਗਤ ਵਿੱਚ ਛੱਡੀ ਜਾਣ ਡਈ ਆ, ਰਾਸ਼ਨ, ਸਬਜ਼ੀਆਂ। ਸੋ ਬੜੀ ਕਿਰਪਾ ਹੈ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਚਲਾਇਆ ਮਿਸ਼ਨ। ਹਾਂਜੀ। ਇਹ ਘੱਟੋ ਘੱਟ 6 ਦਿਨ ਸਾਡਾ ਚੱਲਦਾ ਵਾ, ਪਰ ਨਹੀਂ, ਲਗਾਤਾਰ ਅਸੀਂ ਸਮਾਪਤੀ ਜਿੱਦਾਂ ਕੱਲ੍ਹ 15 ਨੂੰ ਹੋਲਾ ਮਹੱਲਾ ਸਮਾਪਤੀ ਹੋ ਗਈ ਆ, ਪਰ ਅਸੀਂ 16 ਨੂੰ ਇੱਕ ਦਿਨ ਬਾਅਦ ਚ ਰੱਖਦੇ ਆ ਇੱਕ ਐਕਸਟਰਾ, ਤਾਂ ਜੋ ਜਿਹੜੀਆਂ ਵਾਪਸ ਆ ਰਹੀਆਂ ਸੰਗਤਾਂ ਉਹ ਇੱਥੇ ਆਣ ਕੇ। ਸਵੇਰ ਤੋਂ ਅਸੀਂ 4 ਵਜੇ ਜਦੋਂ ਸ਼ੁਰੂ ਕੀਤਾ ਵਾ ਤੇ ਸਾਡੇ ਕੋਲ ਲਗਾਤਾਰ ਕੰਟੀਨਿਊ ਟਰਾਲੀਆਂ ਇਹਦੇ ਅੰਦਰ, ਕਿਉਂਕਿ ਕਾਫੀ ਵੱਡੀ ਸਪੋਰਟ ਆ ਪਿੱਛੇ, ਜਿਹੜੀ ਸਾਡੀ ਸਪੇਸ ਹੈਗੀ ਆ, ਟਰਾਲੀ ਆਰਾਮ ਦੇ ਨਾਲ ਘੁੰਮ ਕੇ ਚੱਲ ਜਾਂਦੀ ਅੰਦਰ। ਸੋ ਬੜਾ ਆਨੰਦ ਮਾਣੀਆਂ ਸੀ ਸੰਗਤਾਂ ਸਵੇਰ ਤੋਂ ਹੀ, 5 ਵਜੇ ਤੋਂ, 4 ਵਜੇ ਤੋਂ ਪੱਬਾਂ ਭਾਰ ਆ ਸੰਗਤ ਸਾਰੀ, ਲੰਗਰ ਚੱਲ ਰਿਹਾ।
ਕੀ ਪੈ ਜਾਂਦੀ ਹੈ, ਕਿਹੜਾ ਪਿੰਡ ਪੈ ਜਾਂਦਾ ਜੀ?
ਪਿੰਡ ਭੁੱਲੇ ਚੱਕ ਹੈ ਤੇ ਲੋਕਲ ਸਾਡਾ ਗੁਰਦਾਸਪੁਰ ਬਲਾਕ ਦਾ ਪਿੰਡ ਹੈ।
ਕਿਵੇਂ ਦਾ ਸਹਿਯੋਗ ਰਹਿੰਦਾ ਪ੍ਰਸ਼ਾਸਨ?
ਬਹੁਤ ਸਾਰਾ ਹੀ ਐਡਮਿਨਿਸਟ੍ਰੇਸ਼ਨ ਦਾ ਬੜਾ ਜਗ੍ਹਾ ਜਗ੍ਹਾ ਆਣ ਕੇ ਲੈ ਕੇ ਜਾ ਰਹੇ ਆ, ਦੇਖਭਾਲ ਕਰ ਰਹੇ ਆ ਸਾਰੀ। ਬੜਾ ਵਧੀਆ ਸਹਿਯੋਗ ਆ ਹਰ ਇੱਕ ਜੀ ਦਾ ਇਹਦੇ ਵਿੱਚ, ਬੜਾ ਵੱਡਾ ਯੋਗਦਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸਰਦਾਰ ਲਖਵਿੰਦਰ ਸਿੰਘ, ਪਿੰਡ ਭੁੱਲੇ ਚੱਕ, ਜ਼ਿਲ੍ਹਾ ਗੁਰਦਾਸਪੁਰ। ਅਸੀਂ ਇਹ ਲੰਗਰ ਜਿਹੜੇ ਆ ਹਰ ਸਾਲ ਦੀ ਤਰ੍ਹਾਂ ਬੜੀ ਖੁਸ਼ੀ ਨਾਲ ਧੂਮ-ਧਾਮ ਨਾਲ ਮਨਾਉਂਦਾ ਮੇਰਾ ਪਿੰਡ। ਇਸ ਵਾਰ ਵੀ ਪੂਰੀ ਜ਼ੋਰ ਸ਼ੋਰ ਦੇ ਨਾਲ ਹੋਲਾ ਮਹੱਲਾ ਮਨਾਇਆ ਵਾ। ਅੱਜ ਲਾਸਟ ਦਿਨ ਇਸ ਵਾਸਤੇ ਰੱਖਿਆ। ਹੁਣ ਪ੍ਰੋਗਰਾਮ ਹੈ ਮੁੰਡਿਆਂ ਦਾ, ਗੱਤਕੇ ਪਾਰਟੀ ਦਾ ਪ੍ਰੋਗਰਾਮ ਹੈ, ਹੋਰ ਪ੍ਰੋਗਰਾਮ ਦੇ ਦਿਨ ਚੱਲਣੇ ਆ ਸ਼ਾਮ ਤੱਕ ਇਹ ਮੁੰਡਿਆਂ ਨੇ ਜੋ ਵੀ ਚਲਾਉਣਾ ਵਾ। ਇਹ ਸਾਡਾ ਜਿਹੜਾ ਵਾ ਉਪਰਾਲਾ ਵਾ ਪਿੰਡ ਵੱਲੋਂ ਸਾਰਾ ਹੋਇਆ।
ਕਿੰਨੇ ਸਾਲ ਹੋ ਗਏ ਲੰਗਰ ਲਗਾਉਂਦੇ?
ਇਹ 10-15 ਸਾਲ ਤੋਂ ਚੱਲ ਰਿਹਾ, ਲਗਾਤਾਰ ਹੀ ਕੰਟੀਨਿਊ ਚੱਲ ਰਿਹਾ। ਪਹਿਲਾਂ ਇੱਕ ਦੂਜੇ ਨਾਲ ਰਲ ਕੇ ਕਰੀਦਾ ਸੀ, ਹੁਣ ਪਿੰਡ ਆਪਣੀ ਇੰਡੀਪੈਂਡੈਂਟ ਪਿੰਡ ਆਪਣਾ ਆਪ ਹੀ ਲਾਉਂਦਾ ਭੁੱਲੇ ਚੱਕ।
ਕਿੰਨੇ ਦਿਨ ਲਈ ਇਹ ਜਿਹੜਾ ਲੰਗਰ ਸੇਵਾ ਕੀਤੀ ਜਾਂਦੀ?
ਇਹ 6 ਦਿਨ ਵਾਸਤੇ ਲੰਗਰ ਅਸੀਂ ਲਾਈਦਾ ਵਾ। ਅੱਜ ਲਾਸਟ ਦਿਨ, ਅੱਜ ਸਮਾਪਤੀ ਹੈ ਤੇ ਆਉਣ ਵਾਲੀ ਸੰਗਤਾਂ ਵਾਸਤੇ ਜੀ ਆਇਆਂ ਤੇ ਅੱਜ ਸਮਾਪਤੀ ਸਾਡੀ।
ਪ੍ਰੋਗਰਾਮ ਜਿਵੇਂ ਗੱਤਕਾ ਦੀ ਦੱਸ ਰਹੇ।
ਅੱਜ, ਹਾਂਜੀ, ਅੱਜ ਸ਼ਾਮ ਦਾ ਪ੍ਰੋਗਰਾਮ ਸਾਡਾ ਇਹ ਛੋਟੇ ਬੱਚਿਆਂ ਦੇ ਗੱਤਕਾ ਪਾਰਟੀ ਹੈ ਤੇ ਆਤਿਸ਼ਬਾਜ਼ੀ ਕਰਾਂਗੇ, ਸਾਰਾ ਪੂਰੀ ਧੂਮਧਾਮ ਨਾਲ ਮਨਾਵਾਂਗੇ, ਕਰਾਂਗੇ।
ਜਿਹੜਾ ਗੱਤਕਾ ਦਾ ਆਰਟਸ ਜਿਹੜਾ ਉਹਦੇ ਚੱਲੇਗਾ, ਉਹਦੇ ਲਈ ਤਿਆਰੀਆਂ ਚੱਲ ਗਈਆਂ। ਕੱਲ੍ਹ ਜਿਹੜਾ ਹੋਲਾ ਮਹੱਲਾ ਜਿਹੜੀ ਇਹਦੀ ਜਿਹੜੀ ਆ ਸਮਾਪਤੀ ਕੀਤੀ ਜਾਏਗੀ ਪੂਰੀ ਸੰਗਤਾਂ ਦੇ ਵਿੱਚ।
ਸਮਾਪਤੀ ਕੀਤੀ ਜਾਏਗੀ।
ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਮੈਂ ਕੈਪਟਨ ਪ੍ਰਤਾਪ ਸਿੰਘ, ਪਿੰਡ ਭੁੱਲੇਚੱਕ ਤੋਂ। ਮੈਂ ਇਸ ਟਾਈਮ ਗੁਰਦੁਆਰਾ ਪ੍ਰਬੰਧਕ ਕਮੇਟੀ ਭੁੱਲੇਚੱਕ ਦਾ ਕੈਸ਼ੀਅਰ ਹਾਂ। ਜੋ ਵੀ ਅਸੀਂ ਲੰਗਰ ਲਗਾਇਆ ਹੈ, ਮੈਂ ਆਪਣੇ ਪਿੰਡ ਦੀ ਸਮੂਹ ਸੰਗਤ ਦਾ, ਸਰਪੰਚ ਸਾਹਿਬ ਦਾ, ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਨੌਜਵਾਨ ਪੀੜ੍ਹੀ ਦਾ, ਜੋ ਨੌਜਵਾਨ ਬੱਚੇ ਸਾਡੇ ਵਿਦੇਸ਼ਾਂ ਤੋਂ ਵੀ ਆਏ ਹਨ, ਬੀਬੀਆਂ ਦਾ, ਭੈਣਾਂ ਦਾ, ਮਾਤਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਸਾਡੇ ਨਗਰ ਨੇ, ਭੁੱਲੇਚੱਕ ਨੇ, ਸਮੂਹ ਸੰਗਤਾਂ ਨੇ ਮਿਲ ਕੇ ਇਸ ਹੋਲੇ ਮਹੱਲੇ ਦੇ ਲੰਗਰਾਂ ਨੂੰ ਬੜੀ ਹੀ ਸ਼ਰਧਾ ਨਾਲ, ਬਹੁਤ ਹੀ ਖੁਸ਼ੀਆਂ ਨਾਲ, ਬਹੁਤ ਹੀ ਯੋਗਦਾਨ ਪਾ ਕੇ ਵੀਰਾਂ ਨੇ ਆਪਣੇ ਤਨ ਮਨ ਧਨ ਨਾਲ ਸੇਵਾ ਕੀਤੀ ਹੈ, ਬੀਬੀਆਂ ਨੇ ਤਨ ਮਨ ਧਨ ਨਾਲ ਸੇਵਾ ਕੀਤੀ ਹੈ। ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਇਸ ਲੰਗਰ ਨੂੰ ਪਿਛਲੇ 15 ਸਾਲ ਤੋਂ ਲਗਵਾਉਂਦੇ ਆ ਰਹੇ ਹਾਂ। ਸਾਡਾ ਇਲਾਕਾ ਨਿਵਾਸੀਆਂ ਦਾ ਵੀ ਬਹੁਤ ਸਹਿਯੋਗ ਹੁੰਦਾ ਵਾ। ਸਾਡੇ ਇੱਥੇ ਪਿੰਡ, ਦੂਸਰੇ ਪਿੰਡ ਜਿਹੜੇ ਕੋਈ ਰੋਹ ਦੀ ਸੇਵਾ ਕਰ ਰਿਹਾ ਹੈ, ਕੋਈ ਘਿਓ ਦੀ ਸੇਵਾ ਕਰ ਰਿਹਾ, ਕੋਈ ਦੁੱਧ ਦੀ ਸੇਵਾ ਕਰ ਰਿਹਾ। ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ
ਮੈਂ ਕੈਪਟਨ ਸਤਨਾਮ ਸਿੰਘ, ਪਿੰਡ ਭੁੱਲੇਚੱਕ। ਪਿੰਡ ਭੁੱਲੇਚੱਕ ਦੀ ਗ੍ਰਾਮ ਪੰਚਾਇਤ ਔਰ ਗੁਰਦੁਆਰਾ ਸਾਹਿਬ ਦੀ ਸਾਰੀ ਕਮੇਟੀ ਤੇ ਭੁੱਲੇਚੱਕ ਦੀ ਸਾਰੀ ਸੰਗਤ ਵੱਲੋਂ ਇਹ ਸਾਰਾ ਲੰਗਰ ਲਗਾਇਆ ਗਿਆ ਸੀ। ਸਾਰੀ ਹੀ ਸੰਗਤ ਨੇ ਬਹੁਤ ਹੀ ਰਲ ਮਿਲ ਕੇ, ਵੱਧ ਚੜ੍ਹ ਕੇ ਬੜੀ ਸੇਵਾ ਕੀਤੀ ਹੈ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਜਿੰਨੀਆਂ ਵੀ ਸੰਗਤਾਂ ਅਨੰਦਪੁਰ ਸਾਹਿਬ ਨੂੰ ਹੋਲੇ ਮਹੱਲੇ ਤੇ ਜਾ ਰਹੀਆਂ ਨੇ, ਸੰਗਤਾਂ ਵਾਪਸ ਆ ਰਹੀਆਂ ਨੇ, ਸਾਰੀਆਂ ਵਾਸਤੇ ਲੰਗਰ ਪ੍ਰਸ਼ਾਦੇ ਦਾ, ਚਾਹ ਪਕੌੜੇ ਦਾ ਲੰਗਰ ਸਾਰਾ ਲਗਾਇਆ ਗਿਆ। ਜਿੰਨੀਆਂ ਵੀ ਟਰਾਲੀਆਂ ਭਰ ਭਰ ਜਾ ਰਹੀਆਂ ਨੇ, ਬੱਸਾਂ ਭਰ ਭਰ ਜਾ ਰਹੀਆਂ ਨੇ, ਸਾਰੀਆਂ ਰੁਕਦੀਆਂ ਨੇ ਇੱਥੇ, ਲੰਗਰ ਪ੍ਰਸ਼ਾਦਾ ਛਕ ਕੇ ਜਾਂਦੇ ਨੇ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਨੇ। ਸੋ ਇਹ ਤਕਰੀਬਨ 15 ਸਾਲ ਤੋਂ ਲੰਗਰ ਦਾ ਜਿਹੜਾ ਇਹ ਚੱਲ ਰਿਹਾ ਲਗਾਤਾਰ, ਔਰ ਅੱਜ ਲਾਸਟ ਦਿਨ ਹੈ ਲੰਗਰ ਦਾ, ਸ਼ਾਮ ਤੱਕ ਸਮਾਪਤੀ ਹੈ ਇਸ ਦੀ। ਸੋ ਅਸੀਂ ਮੀਡੀਆ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਸਾਡੇ ਕੋਲ ਪਹੁੰਚਿਆ ਇੱਥੇ, ਔਰ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇੰਨਾ ਰਾਸ਼ਨ ਪਾਣੀ ਤੇ ਪੈਸਾ ਇਕੱਠਾ ਕਰਕੇ ਸਾਡਾ ਸਹਿਯੋਗ ਦਿੱਤਾ। ਜਿੰਨੇ ਵੀਰਾਂ ਨੇ ਲੰਗਰ ਦੇ ਵਿੱਚ ਸੇਵਾ ਕੀਤੀ ਹੈ, ਬੀਬੀਆਂ ਨੇ ਫੁਲਕੇ ਪ੍ਰਸ਼ਾਦੇ ਪਕਾਏ ਨੇ, ਵੀਰਾਂ ਨੇ ਲੰਗਰ ਦੇ ਵਿੱਚ ਸੇਵਾ ਕੀਤੀ ਹੈ, ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਭੁੱਲੇਚੱਕ ਨਗਰ ਦੀ ਗੁਰਦੁਆਰਾ ਸਾਹਿਬ ਦੀ ਕਮੇਟੀ ਤੇ ਸਮੂਹ ਗ੍ਰਾਮ ਪੰਚਾਇਤ ਤੇ ਨਗਰ ਪਿੰਡ ਭੁੱਲੇਚੱਕ ਦੀ ਸਾਰੀ ਸੰਗਤ ਵੱਲੋਂ ਸਾਰਿਆਂ ਦਾ ਹੀ ਬਹੁਤ ਬਹੁਤ ਸਤਿਕਾਰ, ਧੰਨਵਾਦ। ਸਤਿ ਸ੍ਰੀ ਅਕਾਲ।